ਡਿੱਬ ਡਿੱਬ ਰੱਖੀ ਨਹੀਂ ਹੋਈ, ਗੱਲ ਕਰ। ਆਪਾਂ ਪਹੁੰਚੇ ਹੋਏ ਹਾਂ ਜੀ ਧੂਰੀ ਦੇ ਰੇਲਵੇ ਸਟੇਸ਼ਨ ਤੇ। ਆਪਣਾ ਸਫ਼ਰ ਰਹੇਗਾ ਧੂਰੀ ਜੰਕਸ਼ਨ ਤੋਂ ਲੈ ਕੇ ਪਟਿਆਲਾ ਤੱਕ। ਪੈਸੇਂਜਰ ਟ੍ਰੇਨ ਆਪਣੀ ਆਉਣ ਵਾਲੀ ਆ ਤੇ ਇਹ ਹੈ ਧੂਰੀ ਦਾ ਰੇਲਵੇ ਸਟੇਸ਼ਨ। ਇੱਥੋਂ ਤੁਸੀਂ ਜਿੱਥੇ ਮਰਜ਼ੀ ਲਈ ਟ੍ਰੇਨ ਲੈ ਸਕਦੇ ਹੋ, ਜਿਵੇਂ ਕਿ ਬਠਿੰਡਾ ਲਈ, ਦਿੱਲੀ ਲਈ, ਜਾਖਲ ਲਈ ਤੇ ਅੰਮ੍ਰਿਤਸਰ, ਲੁਧਿਆਣਾ ਲਈ ਤੇ ਪਟਿਆਲਾ ਲਈ ਇੱਥੋਂ ਜਿਹੜੀ ਟ੍ਰੇਨ ਤੁਸੀਂ ਉਹ ਲੈ ਸਕਦੇ ਹੋ ਜੀ। ਸੋ ਮੇਰੇ ਵੱਲੋਂ ਆਪ ਜੀ ਨੂੰ ਸਤਿ ਸ਼੍ਰੀ ਅਕਾਲ, ਤੁਹਾਡਾ ਸਵਾਗਤ ਹੈ ਮੇਰੇ ਇਸ ਨਵੇਂ YouTube channel 'ਚ। ਆਪਣਾ ਸਫ਼ਰ ਰਹੇਗਾ ਧੂਰੀ ਜੰਕਸ਼ਨ ਤੋਂ ਲੈ ਕੇ ਪਟਿਆਲੇ ਤੱਕ ਦਾ ਤੇ ਆਪਣੀ ਟ੍ਰੇਨ ਆ ਰਹੀ ਹੈ, ਦੱਸਦੇ ਤੁਹਾਨੂੰ ਟ੍ਰੇਨ ਬਾਰੇ ਵੀ। ਚੱਲਦੇ ਹਾਂ ਆਪਾਂ ਪਲੇਟਫਾਰਮ ਨੰਬਰ ਤੇ। ਤੇ ਪਲੇਟਫਾਰਮ ਦੀ ਗੱਲ ਕਰੀਏ ਤੇ ਤਿੰਨ ਪਲੇਟਫਾਰਮ ਹੈ ਜੀ ਉਰੇ ਤੇ ਬਹੁਤ ਪੁਰਾਣਾ ਇਹ ਸਟੇਸ਼ਨ ਅੰਗਰੇਜ਼ਾਂ ਦੇ ਦੌਰ ਦਾ ਬਣਿਆ ਹੋਇਆ। ਸੋ ਗਾਇਜ਼, ਆਪਣੀ ਟ੍ਰੇਨ ਪਲੇਟਫਾਰਮ ਨੰਬਰ ਦੋ ਦੇ ਉੱਤੇ ਪਹੁੰਚ ਚੁੱਕੀ ਆ। ਟ੍ਰੇਨ ਨੰਬਰ ਹੈ ਚੌਦਾਂ ਸੱਤ ਸੌ ਪੈਂਤੀ। ਆਪਣਾ ਪਟਿਆਲਾ ਤੱਕ ਇਹਦੇ ਵਿੱਚ ਸਫ਼ਰ ਕਰਾਂਗੇ ਤੇ ਇਹਦਾ ਨੰਬਰ ਹੈ ਤੁਹਾਨੂੰ ਦੱਸ ਦਿੱਤਾ, ਅੰਬਾਲਾ ਕੈਂਟ ਐਕਸਪ੍ਰੈਸ ਹੈ ਜੀ ਇਹ। ਤੇ ਚੱਲਦੇ ਆ ਇਹਦੇ ਵਿੱਚ। ਤੇ ਚਾਹ ਬਣ ਰਹੀ ਆ ਬਾਈ ਕੋਲੇ। ਸੋ ਆਪਣੀ ਚੌਦਾਂ ਸੱਤ ਸੌ ਪੈਂਤੀ ਟ੍ਰੇਨ ਖੜੀ ਹੈ ਜੀ, ਇਹਦੇ ਵਿੱਚ ਆਪਾਂ ਪਟਿਆਲੇ ਤੱਕ ਜਿਹੜਾ ਸਫ਼ਰ ਕਰਾਂਗੇ। ਡਿੱਬ ਡਿੱਬ ਰੱਖੀ ਨਹੀਂ ਹੋਈ, ਲਿਖਿਆ ਤਾਂ ਹੋਇਆ, ਲਿਖਿਆ ਤਾਂ ਹੋਇਆ। ਇਹ ਕਿੰਨੇ ਦੀ ਚਾਹ ਹੈ? ਹੈ ਬਈ ਛੋਟੂ, ਕਿਤਨੇ ਕੀ ਚਾਹ ਹੈ ਜੇ? ਦਸ ਰੁਪਏ। ਮੇਰੇ ਨਾਲ ਗੱਲ ਕਰ, ਮਹਿੰਗੀ ਲਾ ਰਿਹਾ ਨਾ ਚਾਹ, ਬਹੁਤ ਦੌੜ ਗਿਆ। ਸੋ ਹਮਾਰੀ ਟ੍ਰੇਨ ਜਿਹੜੀ ਆ ਧੂਰੀ ਜੰਕਸ਼ਨ ਤੋਂ ਚੱਲ ਪਈ ਆ, ਜਿਵੇਂ ਕਿ ਤੁਹਾਨੂੰ ਦੱਸ ਕੇ ਹਟਿਆ, ਧੂਰੀ ਜੰਕਸ਼ਨ ਆ ਜੀ ਰੇਲਵੇ ਸਟੇਸ਼ਨ। ਤੇ ਇਹ ਜਿਹੜਾ ਸਟੇਸ਼ਨ ਆ ਉੱਨੀ ਸੌ ਪੰਜ ਦੇ ਵਿੱਚ ਜਿਹੜਾ ਤਿਆਰ ਹੋਇਆ ਸੀ, ਅੰਗਰੇਜ਼ਾਂ ਦੇ ਦੌਰ ਦਾ ਜਿਹੜਾ ਸਟੇਸ਼ਨ ਉਹ ਬਣਿਆ ਹੋਇਆ ਨੋਰਦਰਨ ਜਿਹੜਾ ਰੇਲਵੇ ਦੇ ਅੰਡਰ। ਤੇ ਜਿਵੇਂ ਤੁਹਾਨੂੰ ਦੱਸ ਕੇ ਹਟਿਆ, ਧੂਰੀ ਜੰਕਸ਼ਨ ਤੁਸੀਂ ਲੁਧਿਆਣਾ, ਜਾਖਲ, ਬਠਿੰਡਾ ਔਰ ਪਟਿਆਲਾ ਲਈ ਜਿਹੜੀ ਟ੍ਰੇਨ ਆ ਉਹ ਲੈ ਸਕਦੇ ਹੋ। ਬਾਕੀ ਖਾਣ ਪੀਣ ਦਾ ਧੂਰੀ ਜੰਕਸ਼ਨ ਤੇ ਕੋਈ ਵੀ ਕਿਸੇ ਕਿਸਮ ਦਾ ਤੋੜਾ ਨਹੀਂ ਹੈਗਾ। ਤੇ ਆਪਣਾ ਸਫ਼ਰ ਹੈਗਾ ਇਸ ਟ੍ਰੇਨ ਦੇ ਵਿੱਚ, ਪੈਸੇਂਜਰ ਟ੍ਰੇਨ ਦੇ ਵਿੱਚ ਪਟਿਆਲੇ ਤੱਕ। ਜੋ ਵੀ ਇਹਦੇ ਵਿੱਚ ਆਪਣਾ ਸਟੇਸ਼ਨ ਆਉਣਗੇ ਤੁਹਾਨੂੰ ਉਹਦੇ ਨਾਲ ਮੈਂ ਸਾਂਝ ਪਾਵਾਂਗਾ, ਤੁਹਾਨੂੰ ਦੱਸਾਂਗਾ। ਸੋ ਇਹ ਟ੍ਰੇਨ ਦੀ ਗੱਲ ਕਰੀਏ ਵੀ ਕਿੱਥੋਂ ਚੱਲਦੀ ਹੈ, ਸ੍ਰੀ ਗੰਗਾਨਗਰ ਜੰਕਸ਼ਨ ਤੋਂ ਚੱਲਦੀ ਹੈ ਗਿਆਰਾਂ ਵੱਜ ਕੇ ਤੇ ਦਿਨੇ ਵੀਹ ਮਿੰਟ ਤੇ, ਤੇ ਸ਼ਾਮ ਨੂੰ ਸੱਤ ਵੱਜ ਕੇ ਤੇ ਤੀਹ ਮਿੰਟ ਤੇ ਇਹ ਅੰਬਾਲਾ ਕੈਂਟ ਜਿਹੜਾ ਸਟੇਸ਼ਨ ਆ, ਜੰਕਸ਼ਨ ਆ, ਉੱਥੇ ਪਹੁੰਚਦੀ ਆ ਜੀ। ਇਹ ਇਹਦਾ ਸੀ ਜਾਣੀ ਕਿ ਇੰਨੇ ਸਟੇਸ਼ਨ ਦੇ ਵਿੱਚ ਲਾ ਲਓ, ਹਰੇਕ ਸਟੇਸ਼ਨ ਤੇ ਇਹਨੇ ਰੁਕਣਾ ਹੈਗਾ। ਇਸ ਤੋਂ ਬਾਅਦ ਜਿਹੜਾ ਆਪਣਾ ਸਟੇਸ਼ਨ ਆਏਗਾ ਜੀ ਉਹ ਕੌਲਖੇੜੀ ਆਏਗਾ।
ਇਹ ਹੈ ਜੀ ਆਪਾਂ ਧੂਰੀ ਦੇ ਵਿੱਚ ਹੀ ਚੱਲ ਰਹੇ ਹਾਂ, ਨਾਲ ਗਡਾਊਨ ਨੇ। ਜੇ ਅਗਰ ਆਪਾਂ ਧੂਰੀ ਦੇ ਸਟੇਸ਼ਨ ਕੋਡ ਦੀ ਗੱਲ ਕਰੀਏ ਤਾਂ ਧੂਰੀ ਦਾ ਜਿਹੜਾ ਸਟੇਸ਼ਨ ਕੋਡ ਆ ਡੀ ਯੂ ਆਈ, ਧੂਰੀ the station code ਆ ਜੀ। ਤੇ ਚੱਲਦੇ ਹਾਂ, ਤੁਹਾਨੂੰ ਮਿਲਦੇ ਹਾਂ ਅੱਗੇ ਕੌਲਸੇੜੀ ਸਟੇਸ਼ਨ ਤੇ। ਇਹ ਹੈ ਇਹ ਹੈ ਭਾਰਤਮਾਲਾ ਐਕਸਪ੍ਰੈਸ ਵੇ ਵਾਲਾ ਰਸਤਾ ਜੀ, ਬਿਲਕੁਲ ਧੂਰੀ ਦੇ ਕੋਲੋਂ ਇਹ ਨਿਕਲਦਾ। ਹਜੇ ਕੁਛ ਹਿੱਸਾ ਇਹਦਾ ਰਹਿ ਗਿਆ, ਕੁਛ ਹਿੱਸਾ ਇਹਦਾ ਬਣ ਰਿਹਾ ਪਿਆ। ਆਹ ਲਓ, ਇਸ ਤਰ੍ਹਾਂ ਦਾ ਇਹਦਾ ਵਿਊ। ਸੋ ਹਾਂ, ਆਪਣੀ ਚੌਦਾਂ ਸੱਤ ਸੌ ਪੈਂਤੀ ਸ਼੍ਰੀ ਗੰਗਾਨਗਰ ਤੋਂ ਚੱਲ ਕੇ ਚੱਲ ਕੇ ਤੇ ਪਹੁੰਚੀ ਹੈ ਜੀ ਕੌਲਸੇੜੀ। ਦੋ ਸੌ ਅਠਾਈ ਕਿਲੋਮੀਟਰ ਦਾ ਸਫ਼ਰ ਕਰਕੇ ਇਹ ਕੌਲਸੇੜੀ ਰੇਲਵੇ ਸਟੇਸ਼ਨ ਤੇ ਪਹੁੰਚੀ ਆ। ਇਹ ਹੈ ਕੌਲਸੇੜੀ ਦਾ ਰੇਲਵੇ ਸਟੇਸ਼ਨ, ਦੇਖ ਰਹੇ ਹੋ ਨਵਾਂ ਜਿਹੜਾ ਬਣਿਆ ਹੋਇਆ ਜੀ। ਸੋ ਆਪਣੀ ਟ੍ਰੇਨ ਕੌਲਸੇੜੀ ਸਟੇਸ਼ਨ ਤੋਂ ਚੱਲ ਪਈ ਆ ਤੇ ਮਿਲਦੇ ਆ ਤੁਹਾਨੂੰ ਅਗਲੇ ਸਟੇਸ਼ਨ ਛਿੰਟਾਂ ਵਾਲਾ। ਬਾਏ ਬਾਏ ਕਰਦੇ ਹਾਂ ਜੀ ਆਪਾਂ ਛਿੱਟ ਕੌਲਸੇੜੀ ਰੇਲਵੇ ਸਟੇਸ਼ਨ ਨੂੰ ਤੇ ਮਿਲਾਂਗੇ ਤੁਹਾਨੂੰ ਹੁਣ ਛਿੰਟਾਂ ਵਾਲੇ ਰੇਲਵੇ ਸਟੇਸ਼ਨ ਤੇ। ਕਾਫੀ ਵੱਡਾ ਪਲੇਟਫਾਰਮ ਹੈ ਕੌਲਸੇੜੀ ਦਾ। ਲਓ, ਸਾਡੀ ਟ੍ਰੇਨ ਦੀ ਜਿਹੜੀ ਆ ਸਪੀਡ ਚੌਦਾਂ ਸੌ ਪੈਂਤੀ, ਸਪੀਡ ਦੇਖੋ ਜੀ ਕਿੰਨੀ ਵਧੀਆ, ਕਿਆ ਬਾਤ ਆ, ਦੱਬੀ ਜਾਂਦਾ ਸੌ ਦੇ ਉੱਤੇ, ਸੌ ਤੋਂ ਵੀ ਉੱਤੇ ਹੀ ਆ। ਹਾਂ, ਮੈਂ ਦੇਖੀ ਆ ਸਪੀਡ ਚੈੱਕ ਕਰੀ ਆ, ਇੱਕ ਸੌ ਦਸ ਦਸ ਰਹੀ ਆ। ਸੋ ਹਮਾਰੀ ਟ੍ਰੇਨ ਗਾਇਜ਼ ਚੌਦਾਂ ਸੱਤ ਸੌ ਪੈਂਤੀ ਗੰਗਾਨਗਰ ਤੋਂ ਚੱਲ ਕੇ ਦੋ ਸੌ ਪੈਂਤੀ ਕਿਲੋਮੀਟਰ ਪੂਰਾ ਕਰਕੇ ਛਿੱਟਾਂ ਵਾਲਾ ਰੇਲਵੇ ਸਟੇਸ਼ਨ ਤੇ ਪਹੁੰਚ ਗਈ ਹੈ ਜੀ। ਇਹ ਹੈ ਛਿੱਟਾਂ ਵਾਲਾ ਰੇਲਵੇ ਸਟੇਸ਼ਨ ਦਾ ਦ੍ਰਿਸ਼ ਜਿਹੜਾ ਆਪ ਜੀ ਦੇਖ ਰਹੇ ਹੋ। ਇਹ ਹੈ ਪਲੇਟਫਾਰਮ ਨੰਬਰ ਦੋ। ਸੋ ਇਹ ਹੈ ਸਾਹਮਣੇ ਪਲੇਟਫਾਰਮ ਨੰਬਰ ਦੋ ਤੇ ਇਹਨਾਂ ਸੌਰੀ ਇੱਕ ਜੀ। ਤੇ ਇੱਧਰ ਇੱਕ ਵਾਲੇ ਪਾਸੇ ਜਿਹੜਾ ਰੇਲਵੇ ਸਟੇਸ਼ਨ ਆ, ਸਟੇਸ਼ਨ ਮਾਸਟਰ ਆ। ਸਾਹਮਣੇ ਇੱਕ ਪੁਰਾਣੀ ਬਿਲਡਿੰਗ ਜਿਹੜੀ ਦੇਖ ਰਹੇ ਹੋ, ਇਹ ਵੀ ਮੇਰੇ ਖਿਆਲ ਇਹਨਾਂ ਨੇ ਢਾਹ ਢੂਹ ਦੇਣੀ ਆ ਤੇ ਇੱਥੇ ਪਰਲੀ ਨਵੀਂ ਜਿਹੜੀ ਆ ਉਹ ਬਣ ਚੁੱਕੀ ਆ, ਉਹ ਚੱਲ ਰਹੀ ਆ। ਉਹ ਦੇਖੋ ਸਾਹਮਣੇ, ਮੈਂ ਜ਼ੂਮ ਕਰਕੇ ਦਿਖਾ ਦੇਣਾ ਤੁਹਾਨੂੰ। ਆਹ ਪੁਰਾਣੀ ਆ ਜੀ, ਵਿੱਚੋਂ ਦੀ ਰਸਤਾ ਡਿਊਟੀ ਬਣੀ ਹੋਈ ਆ ਬਾਹਰ ਜਾਣ ਲਈ। ਇਹ ਅੰਗਰੇਜ਼ਾਂ ਦੇ ਦੌਰ ਦੀ ਆ। ਤੇ ਸਾਹਮਣੇ ਹੈ ਛੀਟਾਂ ਵਾਲਾ ਰੇਲਵੇ ਸਟੇਸ਼ਨ ਦਾ ਪਲੇਟਫਾਰਮ ਨੰਬਰ ਇੱਕ। ਚਲੋ ਮਿਲਦੇ ਆ ਤੁਹਾਨੂੰ ਅਗਲੇ ਰੇਲਵੇ ਸਟੇਸ਼ਨ ਕਕਰਾਲਾ। ਲਓ ਜੀ, ਆਪਣਾ ਹਾਰਨ ਹੋ ਗਿਆ ਤੇ ਗਾਰਡ ਸਾਹਿਬ ਨੇ ਝੰਡੀ ਹਿਲਾਤੀ ਆ। ਆਓ, ਲਓ ਜੀ, ਫਾਈਨਲੀ ਆਪਾਂ ਸ਼ੀਟਾਂ ਵਾਲੇ ਚੱਲ ਪਏ ਹਾਂ। ਸੋ ਆਪਾਂ ਕਕਰਾਲਾ ਰੇਲਵੇ ਸਟੇਸ਼ਨ ਤੇ ਪਹੁੰਚ ਗਏ। ਫਲੈਗ ਸਟੇਸ਼ਨ ਹੈ, ਇੱਥੇ ਕੋਈ ਸਿਗਨਲ ਵਗੈਰਾ ਨਹੀਂ ਹੈਗਾ ਤੇ ਬੈਂਚ ਵਗੈਰਾ ਬੈਠਣ ਲਈ ਬਣੇ ਹੋਏ ਨੇ। ਇਹ ਹੈ ਕਕਰਾਲਾ ਰੇਲਵੇ ਸਟੇਸ਼ਨ, ਆਪਾਂ ਕ੍ਰਾਸ ਕਰ ਗਏ ਕਿਉਂਕਿ ਫਲੈਗ ਸਟੇਸ਼ਨ ਦਾ ਨਾ ਕੋਈ ਸਿਗਨਲ ਆ, ਬਸ ਛੋਟਾ ਜਿਹਾ ਹਲਟ ਬਣਾਇਆ ਹੋਇਆ ਜੀ। ਜਿਹੜੀਆਂ ਸਵਾਰੀਆਂ ਨੇ ਉਤਰਨਾ ਉਹ ਤਿਆਰ ਹੋ ਗਈਆਂ ਉਤਰਨੇ, ਕਿਉਂਕਿ ਨਾਭਾ ਰੇਲਵੇ ਸਟੇਸ਼ਨ ਆਪਣਾ ਉਹ ਆਉਣ ਵਾਲਾ ਜੀ। ਆਈਸ ਕੋਈ ਦਾ ਤਾਂ ਮਾੜਾ ਹਾਲ ਆ, ਕਿਉਂਕਿ ਇਹ ਗੰਗਾਨਗਰ ਤੋਂ ਚੱਲ ਕੇ ਟ੍ਰੇਨ ਆਈ ਆ, ਪੈਸੇਂਜਰ ਗੱਡੀਆਂ ਦਾ ਹਾਲ ਮਾੜਾ ਹੀ ਚੱਲਦਾ। ਸੋ ਆਪਾਂ ਗਾਇਜ਼ ਸ਼੍ਰੀ ਗੰਗਾਨਗਰ ਤੋਂ ਚੱਲ ਕੇ ਦੋ ਸੌ ਅਠਤਾਲੀ ਕਿਲੋਮੀਟਰ ਪੂਰਾ ਕਰਨ ਤੋਂ ਬਾਅਦ ਤੋਂ ਆਪਣੀ ਜਿਹੜੀ ਟ੍ਰੇਨ ਆ ਉਹ ਨਾਭਾ ਰੇਲਵੇ ਸਟੇਸ਼ਨ ਤੇ ਪਹੁੰਚ ਗਈ ਹੈ ਜੀ। ਇਹ ਹੈ ਨਾਭਾ ਦਾ ਰੇਲਵੇ ਸਟੇਸ਼ਨ ਤੇ ਇਸ ਦਾ ਜੇ ਆਪਾਂ ਸਟੇਸ਼ਨ ਕੋਡ ਦੀ ਗੱਲ ਕਰੀਏ ਤਾਂ ਐਨ ਬੀ ਏ ਇਹਦਾ ਜਿਹੜਾ ਸਟੇਸ਼ਨ ਕੋਡ ਆ ਨਾਭੇ ਦਾ। ਤੇ ਬਾਕੀ ਰਿਹਾ ਜੀ, ਇਹ ਮਹਾਰਾਜਿਆਂ ਦੇ ਟਾਈਮ 'ਚ ਇਹ ਸਿੱਖ ਰਿਆਸਤਾਂ ਵਜੋਂ ਇੱਕ ਰਿਆਸਤ ਜਿਹੜੀ ਇਹ ਜਾਣੀ ਜਾਂਦੀ ਸੀਗੀ। ਇਹ ਹੈ ਨਾਭਾ ਦਾ ਨਵ ਨਿਯੁਕਤ ਜਿਹੜਾ ਰੇਲਵੇ ਸਟੇਸ਼ਨ ਬਣਿਆ ਹੋਇਆ ਤੇ ਨਾਲ ਇਹਦੇ ਨਾਲ ਪੁਰਾਣੀ ਬਿਲਡਿੰਗ ਵੀ ਹੈਗੀ, ਉਹ ਵੀ ਤੁਹਾਨੂੰ ਦਿਖਾ ਦਿੰਦਾ ਜੀ। ਤੇ ਨਾਭੇ ਦੀ ਗੱਲ ਕਰੀਏ ਤਾਂ ਨਾਭਾ ਇੱਕ ਵਿਰਾਸਤੀ ਸ਼ਹਿਰ ਵੀ ਹੈ ਜੀ। ਸੋ ਆਪਣੀ ਟ੍ਰੇਨ ਨਾਭਾ ਤੋਂ ਚੱਲ ਪਈ ਹੈ ਜੀ ਤੇ ਨੈਕਸਟ ਸਟਾਪ ਇਹਦਾ ਹੋਏਗਾ ਦਬਲਾਨ। ਤੇ ਇਹ ਹੈ ਨਾਭਾ ਦਾ ਰੇਲਵੇ ਸਟੇਸ਼ਨ। ਤੇ ਆਹ ਸੰਗ ਦਰਸ਼ਕੋ ਹੈਗੀ ਹੈ ਨਾਭਾ ਦੀ ਪੁਰਾਣੀ ਬਿਲਡਿੰਗ, ਤੁਸੀਂ ਦੇਖ ਹੀ ਰਹੇ ਹੋ, ਬਹੁਤ ਸੋਹਣੀ ਬਿਲਡਿੰਗ ਬਣੀ ਹੋਈ ਆ, ਦੇਖੋ ਪੁਰਾਣੀ। ਇਹ ਇਹਨਾਂ ਨੇ ਢਾਈ ਨਹੀਂ ਹਜੇ, ਪਤਾ ਨਹੀਂ ਕਦੋਂ ਢਾਹ ਦੇਣਗੇ, ਮਿੰਟ ਲਾਉਣਗੇ। ਤੇ ਰੇਲਵੇ ਵਿਭਾਗ ਨੂੰ ਚਾਹੀਦਾ ਵੈਸੇ ਵਿਰਾਸਤੀ ਚੀਜ਼ਾਂ ਵੀ ਸਾਂਭ ਕੇ ਰੱਖਣੀਆਂ ਚਾਹੀਦੀਆਂ ਨੇ। ਤੇ ਆਪਣੀ ਟ੍ਰੇਨ ਜਿਹੜੀ ਇੱਥੋਂ ਰਵਾਨਾ ਹੋ ਚੁੱਕੀ ਆ ਪਲੇਟਫਾਰਮ ਨੰਬਰ ਇੱਕ ਨਾਭਾ ਤੋਂ। ਮਿਲਦੇ ਆ ਤੁਹਾਨੂੰ ਦਬਲਾਣ ਰੇਲਵੇ ਸਟੇਸ਼ਨ ਤੇ ਜੀ। ਬਾਏ ਬਾਏ ਨਾਭਾ। ਕਾਫੀ ਲੰਬਾ ਜਿਹੜਾ ਇਹ ਰੇਲਵੇ ਸਟੇਸ਼ਨ ਆ ਤੇ ਦੇਖੋ ਦਰਖਤ ਕਿੰਨੇ ਲੱਗੇ ਹੋਏ ਆ ਇੱਥੇ, ਬੋਹੜ ਪਿੱਪਲ ਵੀ ਬਹੁਤ ਹੈਗੇ ਆ। ਉਹ ਪਿੱਛੇ ਰਹਿ ਗਏ ਸੀ, ਮੈਂ ਦਿਖਾਉਣਾ ਤੁਹਾਨੂੰ ਭੁੱਲ ਗਿਆ। ਵੈਸੇ ਅੱਗੇ ਮੈਂ ਇੱਕ ਦੋ ਵਾਰ ਵੀਡੀਓ ਪਾਈ ਆ ਇਸ ਸਫ਼ਰ ਦੀ ਜਾਂ ਬਠਿੰਡੇ ਤੋਂ, ਉਹਦੇ ਵਿੱਚ ਮੈਂ ਤੁਹਾਨੂੰ ਦਿਖਾਏ ਆ ਜੀ। ਲਓ ਜੀ, ਸਪੀਡ ਦੇਖੋ, ਕਿਆ ਬਾਤ ਆ, ਕਿਆ ਹਰੇ ਭਰੇ ਖੇਤ ਆਪਣੇ ਪੰਜਾਬ ਦੇ, ਝੋਨਾ ਹੈ ਖਿੜਿਆ ਹੋਇਆ। ਵਾਹ ਜੀ ਵਾਹ, ਸਪੀਡ ਦੇਖੋ। ਦਰਸ਼ਕੋ, ਇੱਥੇ ਪਹਿਲਾਂ ਕੱਲੇ ਮਾਜਰਾ ਇੱਕ ਰੇਲਵੇ ਸਟੇਸ਼ਨ ਹੁੰਦਾ ਸੀਗਾ, ਜੋ ਕਿ ਫਲੈਗ ਸਟੇਸ਼ਨ ਹੁੰਦਾ ਸੀਗਾ, ਬਿਲਕੁਲ ਇਸੇ ਜਗ੍ਹਾ ਤੇ ਜਿੱਥੇ ਇਸ ਵੇਲੇ ਇਹ ਟ੍ਰੇਨ ਜਾ ਰਹੀ ਆ। ਲੇਕਿਨ ਉਹ ਹੁਣ ਜਿਹੜਾ ਉੱਥੇ ਨਾ ਤਾਂ ਕੋਈ ਟ੍ਰੇਨ ਖੜ੍ਹਦੀ ਆ, ਫਲੈਗ ਸਟੇਸ਼ਨ ਸੀ। ਪਹਿਲਾਂ ਜਦੋਂ ਮੇਰੀ ਸੁਰਤ ਦੇ ਵਿੱਚ ਤੀਹ ਚਾਲੀ ਸਾਲ ਪਹਿਲਾਂ ਉੱਥੇ ਜਿਹੜੀਆਂ ਆਮ ਟ੍ਰੇਨਾਂ ਜਿਹੜੀਆਂ ਜਿਵੇਂ ਪੈਸੇਂਜਰ ਟ੍ਰੇਨ ਹੋਈ ਉੱਥੇ ਖੜ੍ਹਦੀ ਸੀਗੀ। ਇਹ ਦਬਲਾਣ ਔਰ ਜਿਹੜਾ ਨਾਭਾ ਉਹਦੇ ਵਿਚਾਲੇ ਜੇ ਆਉਂਦਾ ਜੀ। ਤੁਹਾਨੂੰ ਦਿਖਾਇਆ ਜਿਹੜੀ ਮੈਂ ਦਿਖਾਈਆਂ ਸਾਈਡ, ਬਿਲਕੁਲ ਇਹਦੇ ਇੱਥੇ ਹੀ ਸੀਗਾ। ਆਪਾਂ ਹੁਣ ਕੱਲੇ ਮਾਜਰਾ, ਤੇ ਤੁਸੀਂ ਜੇ ਰੇਲਵੇ ਦੇ ਕਾਗਜ਼ਾਂ 'ਚ ਜਾਂ ਮੈਪ ਕੱਲੇ ਮਾਜਰਾ ਤੁਹਾਨੂੰ ਉਹਦੇ ਰੇਲਵੇ ਸਟੇਸ਼ਨ ਦਾ ਮੈਪ ਵਿੱਚ ਜਿਹੜਾ ਸਟੇਸ਼ਨ ਦਿਖੇਗਾ, ਪਰ ਹੈ ਵੀ ਉਹ ਫਲੈਗ ਸਟੇਸ਼ਨ। ਸੋ ਆਪਾਂ ਦਬਲਾਣ ਦੇ ਆਊਟਰ ਸਿਗਨਲ ਤੇ ਪਹੁੰਚ ਚੁੱਕੇ ਹਾਂ। ਸੋ ਗਾਇਜ਼, ਹਮਾਰੀ ਟ੍ਰੇਨ ਚੌਦਾਂ ਸੱਤ ਸੌ ਪੈਂਤੀ ਦੋ ਸੌ ਇਕਾਹਠ ਕਿਲੋਮੀਟਰ ਪੂਰਾ ਕਰਕੇ ਗੰਗਾਨਗਰ ਤੋਂ ਇਸ ਵੇਲੇ ਪੰਦਰਾਂ ਮਿੰਟ ਦੀ ਦੇਰੀ ਨਾਲ ਦਬਲਾਣ ਰੇਲਵੇ ਸਟੇਸ਼ਨ ਤੇ ਪਹੁੰਚ ਚੁੱਕੀ ਹੈ ਜੀ। ਇਹ ਹੈ ਦਬਲਾਣ ਦਾ ਰੇਲਵੇ ਸਟੇਸ਼ਨ, ਪਲੇਟਫਾਰਮ ਨੰਬਰ ਦੋ। ਸਟੇਸ਼ਨ ਦੂਜੇ ਪਾਸੇ, ਉਹ ਵੀ ਤੁਹਾਨੂੰ ਮੈਂ ਦਿਖਾਵਾਂਗਾ। ਇਹ ਹੈ ਇੱਕ ਨੰਬਰ ਪਲੇਟਫਾਰਮ, ਦੇਖ ਰਹੇ ਹੋ ਤੁਸੀਂ ਸਾਹਮਣੇ ਪਲੇਟਫਾਰਮ ਨੰਬਰ ਇੱਕ ਦੇ ਉੱਤੇ ਸਟੇਸ਼ਨ ਤੇ ਜਿਹੜਾ ਸਟੇਸ਼ਨ ਬਣਿਆ ਹੋਇਆ ਨਵਾਂ ਨਿਯੁਕਤ ਜਿਹੜਾ ਰੇਲਵੇ ਸਟੇਸ਼ਨ ਆ, ਤੇ ਸਾਹਮਣੇ ਤੁਸੀਂ ਦੇਖ ਰਹੇ ਹੋ ਸੰਤ ਈਸ਼ਰ ਸਿੰਘ ਜੀ ਰਾੜਾ ਸਾਹਿਬ ਵਾਲਿਆਂ ਦਾ ਜਿਹੜਾ ਅਸਥਾਨ ਵੀ ਹੈਗਾ ਇਸ ਦਬਲਾਣ ਦੇ ਵਿੱਚ। ਬਦਬੂ ਮਾਰ ਰਹੀ ਆ, ਸਟੇਸ਼ਨ ਦਾ ਬੁਰਾ ਹਾਲ ਆ। ਤੋ ਹਮਾਰੀ ਜਿਹੜੀ ਟ੍ਰੇਨ ਆ ਦਬਲਾਣ ਰੇਲਵੇ ਸਟੇਸ਼ਨ ਤੋਂ ਚੱਲ ਪਈ ਹੈ ਜੀ। ਤੇ ਇੱਥੇ ਜਿਹੜੀ ਆ ਸੜਕ ਦੇਖ ਰਹੇ ਹੋ, ਇੱਥੇ ਪਹਿਲਾਂ ਪੁਰਾਣਾ ਰੇਲਵੇ ਸਟੇਸ਼ਨ ਹੁੰਦਾ ਸੀ ਮੇਰੇ ਮੈਂ ਦੇਖਿਆ ਹੋਇਆ, ਤੇ ਹੁਣ ਇਹਨਾਂ ਨੇ ਨਵੀਨੀਕਰਨ ਦੇ ਵਿੱਚ ਆਹ ਰੇਲਵੇ ਸਟੇਸ਼ਨ ਨਵਾਂ ਉਹ ਬਣਾ ਦਿੱਤਾ ਹੈਗਾ, ਬਿਲਕੁਲ ਨਵਾਂ। ਤੇ ਇਹ ਹੈ ਦਬਲਾਣ ਰੇਲਵੇ ਸਟੇਸ਼ਨ, ਤਾਂ ਤੋਂ ਕਾਫੀ ਲੰਬਾ ਸੁੰਦਰੀਕਰਨ ਦੇ ਵਿੱਚ ਇਹ ਬਣਿਆ ਹੋਇਆ ਜੀ। ਤੇ ਦੋ ਪਲੇਟਫਾਰਮ ਬਣੇ ਹੋਏ ਆ ਇਸ ਸਟੇਸ਼ਨ ਤੇ, ਤੇ ਬਿਲਕੁਲ ਪਟਿਆਲੇ ਤੋਂ ਅੱਠ ਕਿਲੋਮੀਟਰ ਦੀ ਦੂਰੀ ਤੇ ਇਹ ਰੇਲਵੇ ਸਟੇਸ਼ਨ ਜਿਹੜਾ ਸਥਿਤ ਹੈ ਜੀ। ਆਓ ਅੱਗੇ ਤੁਹਾਨੂੰ ਆਪਣਾ ਜਿਹੜਾ ਫਾਈਨਲ ਡੈਸਟੀਨੇਸ਼ਨ ਉਹ ਪਟਿਆਲਾ ਹੋਏਗਾ, ਮਿਲਦੇ ਤੁਹਾਨੂੰ ਪਟਿਆਲਾ ਜਾ ਕੇ। ਇਹ ਆ ਜੀ ਭਾਖੜਾ ਨਹਿਰ ਜਿਹੜੇ ਪਟਿਆਲੇ ਦੇ ਕੋਲੋਂ ਲੰਘਦੀ ਆ। ਤਕਰੀਬਨ ਆਪਾਂ ਪਟਿਆਲੇ ਦੇ ਵਿੱਚ ਐਂਟਰ ਕਰ ਗਏ ਆ। ਸੋ ਗਾਇਜ਼, ਆਪਾਂ ਪਟਿਆਲਾ ਛਾਵਨੀ ਰੇਲਵੇ ਸਟੇਸ਼ਨ ਤੇ ਪਹੁੰਚ ਚੁੱਕੇ ਹਾਂ ਜੀ। ਇਹ ਹੈ ਪਟਿਆਲਾ ਦਾ ਰੇਲਵੇ ਸਟੇਸ਼ਨ। ਮੋਟਰਸਾਈਕਲ ਵੀ ਸਟੇਸ਼ਨਾਂ ਤੇ ਖੜੇ ਆ ਤੇ ਸਟੇਸ਼ਨ ਜਿਹੜਾ ਦੂਸਰੇ ਪਾਸੇ ਆ ਦਾ, ਕਿਉਂਕਿ ਇਹ ਫਲੈਗ ਸਟੇਸ਼ਨ ਆ, ਸਿਰਫ ਇੱਕ ਟਿਕਟ ਕਾਊਂਟਰ ਹੀ ਜਿਹੜਾ ਉਹ ਬਣਿਆ ਹੋਇਆ ਇਸ ਸਟੇਸ਼ਨ ਤੇ। ਤੇ ਨਾਲ ਹੀ ਦੋ ਕਿਲੋਮੀਟਰ ਬਾਅਦ ਪਟਿਆਲਾ ਰੇਲਵੇ ਸਟੇਸ਼ਨ ਆ ਜਾਊਗਾ ਮੇਨ। ਤੇ ਇਹ ਹੈ ਪਟਿਆਲਾ ਛਾਵਣੀ ਰੇਲਵੇ ਸਟੇਸ਼ਨ ਤੇ ਆਪਾਂ ਪਹੁੰਚੇ ਹੋਏ ਹਾਂ।
ਨਿਕਲ ਚੁੱਕੇ ਜੀ ਆਪਾਂ ਪਟਿਆਲਾ ਕੈਂਟ ਰੇਲਵੇ ਸਟੇਸ਼ਨ ਤੋਂ। ਮਿਲਦੇ ਹਾਂ ਤੁਹਾਨੂੰ ਪਟਿਆਲਾ ਦੇ ਰੇਲਵੇ ਸਟੇਸ਼ਨ ਤੇ। ਪਟਿਆਲਾ ਵਿੱਚ ਜਿਹੜੀ ਰੇਲਵੇ ਦੀ ਜਿਹੜੀ ਸ਼ੁਰੂਆਤ ਸੀ ਦਰਸ਼ਕੋ, ਉਹ ਬ੍ਰਿਟਿਸ਼ ਦੌਰ ਦੇ ਵਿੱਚ ਹੋਈ ਸੀ। ਉੱਨੀ ਸੌ ਦੇ ਸ਼ੁਰੂਆਤੀ ਦਹਾਕਿਆਂ ਵਿੱਚ ਜਿਹੜਾ ਪਟਿਆਲਾ ਇੱਕ ਰਿਆਸਤ ਸੀਗਾ ਜੀ, ਤੇ ਜਿਸ ਦਾ ਆਪਣਾ ਇੱਕ ਰੇਲਵੇ ਪ੍ਰਬੰਧ Patiala state monorail railway P S M R, ਇਹਦਾ ਜਿਹੜਾ ਮੈਂ ਲਿੰਕ ਦੱਸ ਦਵਾਂਗਾ, ਸਾਰਾ ਫੁੱਲ ਫਾਰਮ ਜਿਹੜੀ ਮੈਂ ਡਿਸਕ੍ਰਿਪਸ਼ਨ ਦੇ ਵਿੱਚ ਦੇ ਦੇਵਾਂਗਾ, ਦੇ ਨਾਮ ਨਾਲ ਜਿਹੜਾ ਜਾਣਿਆ ਜਾਂਦਾ ਸੀ ਜੀ। ਪਟਿਆਲਾ ਰਿਆਸਤ ਦੇ ਮਹਾਰਾਜਾ ਨੇ ਵਪਾਰ, ਆਵਾਜਾਈ ਤੇ ਰਿਆਸਤ ਦੇ ਲੋਕਾਂ ਦੀ ਸੁਵਿਧਾ ਲਈ ਜਿਹੜਾ ਹੈ ਇਹ ਜਿਹੜੀ ਰੇਲ ਲਾਈਨਾਂ ਬਣਵਾਈਆਂ ਸਨ। ਸ਼ੁਰੂਆਤ ਵਿੱਚ ਇਹਨੂੰ ਧੂਰੀ ਬਠਿੰਡਾ ਲਾਈਨ ਨਾਲ ਜੋੜਿਆ ਗਿਆ ਜੀ, ਫਿਰ ਇਹਨੂੰ ਬਾਅਦ ਵਿੱਚ ਅੰਬਾਲਾ, ਲੁਧਿਆਣਾ ਅਤੇ ਹੋਰ ਮੁੱਖ ਰੂਟਾਂ ਨਾਲ ਇਹ ਜਿਹੜੀ ਲਾਈਨ ਆ ਪਟਿਆਲਾ ਜੁੜ ਗਈ ਜੀ। ਉਸ ਸਮੇਂ ਇੱਥੇ ਛੋਟੀ ਲਾਈਨ ਜਿਹੜੀ ਨੈਰੋ ਗੇਜ ਵਾਲੀਆਂ ਟ੍ਰੇਨਾਂ ਹੀ ਚੱਲਦੀਆਂ ਸੀ ਪਟਿਆਲੇ 'ਚ, ਤੇ ਪਰ ਬਾਅਦ ਵਿੱਚ ਇਹਨਾਂ ਨੂੰ ਚੌੜੀ ਲਾਈਨ ਜਿਹੜਾ ਬਰਾਡ ਗੇਜ 'ਚ ਬਦਲ ਦਿੱਤਾ ਗਿਆ ਸੀ ਜੀ। ਪਟਿਆਲਾ ਰੇਲਵੇ ਸਟੇਸ਼ਨ ਦਾ ਜਿਹੜਾ ਇਮਾਰਤੀ ਸਟਾਈਲ ਆ, ਉਹ ਪੁਰਾਣੇ ਰਾਜਸੀ ਵਾਸਤੂ ਕਲਾ ਨਾਲ ਜੁੜਿਆ ਹੋਇਆ। ਇਸ ਦੀ ਜਿਹੜੀ ਇਮਾਰਤ ਵਿੱਚ ਉਸ ਯੁੱਗ ਦੀਆਂ ਸ਼ਾਨਦਾਰ ਖਿੜਕੀਆਂ, ਛੱਤਾਂ ਅਤੇ ਦਰਵਾਜ਼ਿਆਂ ਦੀ ਡਿਜ਼ਾਈਨ ਅਜੇ ਵੀ ਜਿਹੜਾ ਉਹ ਦੇਖਣ ਨੂੰ ਤੁਹਾਨੂੰ ਮਿਲੇਗਾ। ਤੇ ਅੱਜ ਦੇ ਸਮੇਂ ਵਿੱਚ ਤਾਂ ਰੇਲਵੇ ਸਟੇਸ਼ਨ ਜਿਹੜਾ ਪਟਿਆਲਾ ਬਿਜਲੀਕਰਨ ਹੋ ਚੁੱਕਾ ਜੀ। ਇੱਥੇ ਦਿੱਲੀ, ਅੰਮ੍ਰਿਤਸਰ, ਬਠਿੰਡਾ, ਲੁਧਿਆਣਾ, ਹਿਸਾਰ, ਜੰਮੂ ਆਦਿ ਜਿਹੜੀਆਂ ਨਿਯਮਿਤ ਟ੍ਰੇਨਾਂ ਉਹ ਚੱਲਦੀਆਂ ਹਨ। ਜਿਹੜਾ ਸਟੇਸ਼ਨ ਤੇ ਕੰਪਿਊਟਰਾਈਜ਼ ਰਜਿਸਟ੍ਰੇਸ਼ਨ, ਜਿਵੇਂ ਵੇਟਿੰਗ ਹਾਲ, ਫੂਡ ਸਟਾਲ ਅਤੇ ਆਧੁਨਿਕ ਸੁਵਿਧਾਵਾਂ ਦਾ ਜਿਹੜਾ ਇੱਥੇ ਜਿਹੜਾ ਉਪਲਬਧ ਉਹ ਹੈਗਾ ਜੀ। ਪਟਿਆਲਾ ਜਿਹੜਾ ਰੇਲਵੇ ਸਟੇਸ਼ਨ, ਦਰਸ਼ਕੋ, ਮਾਫ ਕਰਨਾ, ਪਟਿਆਲਾ ਰੇਲਵੇ ਸਟੇਸ਼ਨ ਨਾ ਸਿਰਫ ਆਵਾਜਾਈ ਦਾ ਕੇਂਦਰ ਹੈ, ਸਗੋਂ ਇਹ ਪਟਿਆਲਾ ਦੇ ਰਾਜਸੀ ਅਤੇ ਆਰਥਿਕ ਇਤਿਹਾਸ ਦਾ ਵੀ ਜਿਹੜਾ ਨਾ ਇੱਕ ਮਹੱਤਵਪੂਰਨ ਹਿੱਸਾ ਹੈਗਾ। ਇਹ ਸੀ ਪਟਿਆਲਾ ਦੀ ਜਿਹੜੀ ਰੇਲਵੇ ਸਟੇਸ਼ਨ ਆ, ਉਹਦਾ ਤੁਹਾਨੂੰ ਮੈਂ ਇਤਿਹਾਸ ਦੱਸਿਆ ਜੀ। ਜੀ ਇਹ ਹੈ ਉੱਨੀ ਨੰਬਰ ਫਾਟਕ ਮੇਰੇ ਖਿਆਲ 'ਚ, ਹਾਂ ਉੱਨੀ ਆ ਜੀ। ਇੱਥੇ ਹੌਲੀ ਹੋ ਗਈ ਟ੍ਰੇਨ, ਕਿਉਂਕਿ ਅੱਗੇ ਅਗਰ ਜੇ ਪਲੇਟਫਾਰਮ ਖਾਲੀ ਹੋਇਆ ਤਾਂ ਉੱਥੇ ਇੱਕ ਨੰਬਰ 'ਤੇ ਜਾਏਗੀ। ਦੋ ਨੰਬਰ ਜਿਹੜਾ ਪਲੇਟਫਾਰਮ ਆ ਪਟਿਆਲੇ ਦਾ ਬਹੁਤ ਜ਼ਿਆਦਾ ਦੂਰ ਆ। ਤੇ ਕੁਝ ਆ ਭਾਰਤੀ ਰੇਲ ਆਪਕੀ ਸੇਵਾ ਮੇਂ ਕੁਛ ਸਾਵਧਾਨੀਆਂ ਹਿੰਦੀ 'ਚ, ਇੰਗਲਿਸ਼ 'ਚ ਤੇ ਅੱਗ ਬੁਝਾਊ ਜੰਤਰ ਸਾਰਾ ਕੁਝ ਇੱਥੇ, ਇਹ ਤੁਸੀਂ ਇਹਨੂੰ ਜ਼ਰੂਰ ਇੱਥੇ ਅਮਲ ਕਰਿਆ ਕਰੋ। ਤੇ ਆਪਣਾ ਪਟਿਆਲਾ ਫਾਈਨਲੀ ਡੈਸਟੀਨੇਸ਼ਨ ਜਿਹੜਾ ਉਹ ਆ ਚੁੱਕਿਆ ਹੈਗਾ। ਦੇਖ ਤੇ ਸੋ ਗਾਇਜ਼, ਆਪਣੀ ਟ੍ਰੇਨ ਦੋ ਸੌ ਚੁਹੱਤਰ ਕਿਲੋਮੀਟਰ ਪੂਰਾ ਕਰਕੇ ਜਬ ਸ਼੍ਰੀ ਗੰਗਾਨਗਰ ਤੋਂ ਪਟਿਆਲਾ ਪਹੁੰਚੀ ਆ। ਇਹਦਾ ਮੈਂ ਤੁਹਾਨੂੰ ਦੱਸ ਹੀ ਦਿੱਤਾ ਸੀ ਵੀ ਸਵੇਰੇ ਇਹ ਦਿਨ ਦੇ ਵਿੱਚ ਚੱਲਦੀ ਆ ਟ੍ਰੇਨ। ਸਾਰਾ ਤੁਹਾਨੂੰ ਪਹਿਲਾਂ ਦੇ ਸ਼ੁਰੂ ਕਰਨ ਤੋਂ ਵੀਡੀਓ ਦੱਸਿਆ ਸੀਗਾ ਇਸ ਟ੍ਰੇਨ ਬਾਰੇ ਤੇ ਪਟਿਆਲੇ ਦੇ ਰੇਲਵੇ ਸਟੇਸ਼ਨ ਬਾਰੇ ਵੀ ਤੁਹਾਨੂੰ ਮੈਂ ਜਿਹੜਾ ਉਹ ਸਾਰਾ ਕੁਝ ਦੱਸ ਚੁੱਕਿਆ ਹੈਗਾ ਜੀ, ਇਹਦਾ ਇਤਿਹਾਸ ਦਾ ਦੱਸ ਚੁੱਕਿਆ। ਸੋ ਪਟਿਆਲਾ ਦਾ ਆਪਾਂ ਗੱਲ ਕਰੀਏ ਸਟੇਸ਼ਨ ਕੋਡ, ਤਾਂ ਇਹ ਪਟਿਆਲੇ ਦਾ ਜਿਹੜਾ ਸਟੇਸ਼ਨ ਕੋਡ ਆ ਉਹ ਪੀ ਟੀ ਏ ਹੈ। ਆਹ ਦੇਖੋ ਕਿੰਨਾ ਸੋਹਣਾ ਰੇਲਵੇ ਸਟੇਸ਼ਨ, ਜਿਵੇਂ ਤੁਹਾਨੂੰ ਮੈਂ ਇਤਿਹਾਸ ਦੱਸਿਆ ਗੋਲ ਡਾਟਾਂ ਵਾਲੇ, ਇਦਾਂ ਹੀ ਸਾਹਮਣੇ ਸਟੇਸ਼ਨ ਦੇ ਵਿੱਚ ਉਹ ਤੁਹਾਨੂੰ ਖਿੜਕੀਆਂ ਦਰਵਾਜ਼ੇ ਉਹ ਮੌਜੂਦ ਉਹ ਮਿਲਣਗੇ। ਇਹ ਹੈ ਪਟਿਆਲਾ, ਆਪਾਂ ਪਹੁੰਚ ਚੁੱਕੇ ਹਾਂ ਜੀ। ਉਹ ਆਪਣੀ ਚੌਦਾਂ ਸੱਤ ਸੌ ਪੈਂਤੀ ਟ੍ਰੇਨ ਆਪਾਂ ਪਟਿਆਲੇ ਪਹੁੰਚ ਚੁੱਕੇ ਹਾਂ। ਇਹ ਪਟਿਆਲੇ ਦਾ ਰੇਲਵੇ ਸਟੇਸ਼ਨ। ਇਹਦੇ ਨਾਲ ਜਿਹੜੀ ਆਪਾਂ ਵੀਡੀਓ ਨੂੰ ਇੱਥੇ ਸਮਾਪਤ ਕਰਦੇ। ਇਸੇ ਤਰ੍ਹਾਂ ਦਾ ਕੋਈ ਗਲਤ ਬੋਲਿਆ ਗਿਆ ਹੋਵੇ ਜਾਂ ਦੁਬਾਰਾ ਬੋਲਿਆ ਗਿਆ, ਮਾਫੀ ਚਾਹੁੰਦਾ, ਕਈ ਵਾਰੀ ਨਹੀਂ ਪਤਾ ਲੱਗਦਾ ਹੈਗਾ। ਤੇ ਇਹਦੇ ਨਾਲ ਆਪਾਂ ਵੀਡੀਓ ਨੂੰ ਇੱਥੇ ਹੀ ਸਮਾਪਤ ਕਰਦੇ ਹਾਂ। Please like, share and comment. ਚੰਗੀ ਲੱਗੇ ਤਾਂ ਜ਼ਰੂਰ ਸ਼ੇਅਰ ਕਰਨਾ ਜੀ। ਇਹ ਨਾਲ ਸੁਰਿੰਦਰ ਸਿੰਘ ਨੂੰ ਦਿਓ ਇਜਾਜ਼ਤ। ਸਤਿ ਸ਼੍ਰੀ ਅਕਾਲ।